ਕੌਡੀ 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 ਕੌਡੀ।
ਜੀ ਸਾਰਿਆਂ ਨੂੰ ਇੱਕ ਬੇਨਤੀ ਕਰਨੀ ਆ, ਮੇਰੀ ਨਾ ਕਿਸੇ ਨੇ ਅਠਾਰਾਂ ਮਹੀਨੇ ਪਹਿਲਾਂ ਦੀ ਪੋਸਟ, ਜਦੋਂ ਮੇਰੇ ਛੋਟੇ ਬੇਟੇ ਦਾ ਬਰਥ ਹੋਇਆ ਹਨਾ, ਉਹ ਚੱਕ ਕੇ ਵਾਇਰਲ ਕਰਤੀ। ਉਹ ਬਾਈ ਸਵੇਰ ਦੇ ਬਹੁਤ ਫੋਨ ਆਈ ਜਾਂਦੇ ਆ, ਬਹੁਤ ਮੈਸੇਜ ਆਈ ਜਾਂਦੇ ਆ ਵਧਾਈਆਂ ਦੇ। ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਇੰਨਾ ਪਿਆਰ ਕਰਦੇ ਹੋ। ਬਾਈ ਉਹ ਫੇਕ ਆ ਗਈ, ਸੋ ਹੱਥ ਬੰਨ੍ਹ ਕੇ ਬੇਨਤੀ ਆ ਵੀ ਚਲੋ ਤੁਸੀਂ ਪਿਆਰ ਕਰਦੇ ਹੋ ਇੰਨਾ ਹਨਾ, ਵੀ ਉਹ ਵਾਇਰਲ ਹੀ ਇੰਨੀ ਹੋ ਗਈ ਹਨਾ, ਹੁਣ ਫੋਨ ਵਾਲੇ ਆਉਣ ਲੱਗ ਗਏ, ਮੈਸੇਜ ਹਨਾ, ਤੇ ਮੈਂ ਕਿਹਾ ਯਾਰ ਹੁਣ ਦੱਸ ਦਈਏ ਹਨਾ ਵੀ ਕਿਹੜੇ ਇਕੱਲੇ ਇਕੱਲੇ ਬੰਦੇ ਨੂੰ ਇਹ ਤਾਂ ਜਵਾਬ ਵੀ ਨਹੀਂ ਦਿੱਤਾ ਜਾਂਦਾ। ਸੋ ਧੰਨਵਾਦ ਸਾਰਿਆਂ ਦਾ, ਤੁਸੀਂ ਬਹੁਤ ਪਿਆਰ ਕਰਦੇ ਹੋ। ਸੋ ਬਾਈ ਇਹਨੂੰ ਮਾੜਾ ਜਿਹਾ ਪਾ ਦਿਓ ਯਾਰ, ਧੰਨਵਾਦ।
ਇਸ ਤੋਂ ਪਤਾ ਲੱਗਦਾ ਕਿ ਰੁਪਿੰਦਰ ਜਲਾਲ ਨੂੰ ਚਾਹੁਣ ਵਾਲੇ ਬਹੁਤ ਨਹੀਂ ਨੇ ਤੇ ਰੁਪਿੰਦਰ ਜਲਾਲ ਪੂਰਾ ਹੀਰਾ ਬੰਦਾ ਹੈ ਤੇ ਪਰ ਉਸਨੇ ਦੱਸਿਆ ਕਿ ਇਹ ਫੋਟੋ ਬਹੁਤ ਪੁਰਾਣੀ ਹੈ ਤੇ ਉਸ ਨੂੰ ਫੋਨ ਵੀ ਕਾਫੀ ਆ ਰਹੇ ਨੇ। ਸੋ ਚਲੋ, ਇਸ ਤੋਂ ਪਤਾ ਲੱਗਦਾ ਹੈ ਕਿ ਕਿੰਨਾ ਪਿਆਰ ਕਰਦੇ ਨੇ ਰੁਪਿੰਦਰ ਜਲਾਲ ਕਿਸਾਨੀ ਸੰਘਰਸ਼ ਦੇ ਯੋਧੇ ਨੂੰ। ਇਸੇ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।